ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਲੋਕਾਂ ਲਈ ਐਕਸੀਡੈਂਟਸ ਦਾ ਕਾਰਨ ਬਣ ਰਹੇ ਹਨ। ਉੱਥੇ ਸ਼ਹਿਰ ਦੀ ਕੋਈ ਸੜਕ ਐਸੀ ਨਹੀਂ ਹੈ ਜਿੱਥੇ ਅਵਾਰਾ ਪਸ਼ੂ ਘੁੰਮਦੇ ਨਾ ਵਿਖਦੇ ਹੋਣ। ਸਾਡੀ Fastway ਨਿਊਜ਼ ਟੀਮ ਨੇ ਵੇਖਿਆ ਕਿ ਕੁਝ ਅਵਾਰਾ ਗਾਵਾਂ ਆਈਡੀਐਚ ਮਾਰਕੀਟ ਦੇ ਬਾਹਰ ਰੋਡ ਤੇ ਘੁੰਮ ਰਹੀਆਂ ਸਨ, ਜਿਸ ਦੇ ਨਜ਼ਦੀਕ ਬੱਸ ਸਟੈਂਡ ਹੋਣ ਕਾਰਨ ਉੱਥੋਂ ਹੈਵੀ ਵਹੀਕਲਸ ਨਿਕਲਦੇ ਹਨ ਅਤੇ ਹਾਦਸੇ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਇਸ ਸੰਬੰਧੀ ਸ਼ਹਿਰ ਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਗਿਆ ਕਿ ਸ਼ਹਿਰ ਵਿੱਚ ਹੋਰ ਵੀ ਥਾਵਾਂ ਤੇ ਇਸੇ ਤਰ੍ਹਾਂ ਅਵਾਰਾ ਪਸ਼ੂ ਘੁੰਮਦੇ ਹਨ, ਜੋ ਕਿ ਐਕਸੀਡੈਂਟ ਦਾ ਕਾਰਨ ਬਣਦੇ ਹਨ ਅਤੇ ਐਕਸੀਡੈਂਟ ਨਾਲ ਇਸ ਪਸ਼ੂ ਧਨ ਦਾ ਵੀ ਨੁਕਸਾਨ ਹੁੰਦਾ ਹੈ। ਉਹਨਾਂ ਕਿਹਾ ਕਿ ਜਿੱਥੇ ਭਾਰਤ ਦੇਸ਼ ਵਿੱਚ ਗਾਵਾਂ ਨੂੰ ਮਾਤਾ ਦਾ ਦਰਜਾ ਦਿੱਤਾ ਜਾਂਦਾ ਹੈ, ਉੱਥੇ ਇਹ ਗਾਵਾਂ ਕੂੜੇ ਦੇ ਢੇਰ 'ਚ ਮੂੰਹ ਮਾਰਦੀਆਂ ਵੇਖੀਆਂ ਜਾਂਦੀਆਂ ਹਨ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਖੁੱਲ੍ਹੇਆਮ ਛੱਡਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਸ਼ੂਆਂ ਦੀ ਬਣਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ, ਤਾਂ ਜੋ ਇਹਨਾਂ ਦਾ ਰੱਖ ਰਖਾਵ ਸਹੀ ਤਰੀਕੇ ਨਾਲ ਹੋ ਸਕੇ।
ਸਰ, ਅਸੀਂ ਤਾਂ ਦੇਖੋ ਇੱਕ ਆਈਟੀਐਚ ਮਾਰਕੀਟ ਦੇ ਬਾਹਰ ਇਹ ਪੀਕ ਉੱਤੇ ਜਗ੍ਹਾ ਬਣੀ ਹੈ, ਜਿਹਦੇ ਲਾਗੇ ਵੀ ਸਾਡੇ ਬੱਸ ਅੱਡਾ ਵੀ ਹੈਗਾ ਵਾ। ਤੇ ਜਿਹੜੇ ਦੂਰ ਦਰਾਜੇ ਤੋਂ ਲੋਕ ਵੀ ਆਉਂਦੇ ਨੇ ਤੇ ਬਾਹਰੋਂ ਬਾਹਰ ਵਪਾਰੀ ਵੀ ਬਹੁਤ ਆਉਂਦੇ ਨੇ। ਤੇ ਇੱਥੇ ਇੱਕ ਕੁਝ ਪਤਾ ਨਹੀਂ ਅਨਸਰਾਂ ਨੇ ਇੱਥੇ ਆਪਣੇ ਇੱਕ ਦੇਖਿਆ ਕਿ ਇੱਥੇ ਫਾਲਤੂ ਗਾਵਾਂ ਮੱਝਾਂ ਇੱਥੇ ਪਾਲੀਆਂ ਹੋਈਆਂ ਵਾ। ਇੱਕ ਸ਼ਹਿਰ ਤੋਂ ਜਦੋਂ ਕਾਰਪੋਰੇਸ਼ਨ ਨੇ ਇੱਕ ਬਾਹਰ ਕਰ ਜਾਣ ਦਾ ਉਹਨਾਂ ਨੂੰ ਹਦਾਇਤ ਦਿੱਤੀ ਹੋਈ ਹੈ, ਫਿਰ ਇੱਕ ਕਾਰਪੋਰੇਸ਼ਨ ਦੀ ਹਦਾਇਤ ਦੇ ਬਾਵਜੂਦ ਵੀ ਇਹ ਇੱਥੇ ਕਿਉਂ ਇਹਨਾਂ ਦਾ ਇਹ ਆਪਣਾ ਇੱਥੇ ਗਾਵਾਂ ਮੱਝਾਂ ਇੱਥੇ ਰਹਿ ਰਹੀਆਂ? ਸਰ, ਇੱਕ ਤਾਂ ਦੇਖੋ ਇੱਕ ਆਉਂਦੇ ਸਾਈਡ ਦੇ ਇੱਥੇ ਦੇਖੋ ਇੱਕ ਐਕਸੀਡੈਂਟ ਹੁੰਦਾ ਵਾ, ਇਹ ਕਾਰਨ ਬਣਦਾ ਰਹਿੰਦਾ। ਜਦੋਂ ਮੱਝਾਂ ਗਾਵਾਂ ਆਪਸ 'ਚ ਭਿੜਦੀਆਂ ਵਾ ਤੇ ਕਈ ਵਾਰੀ ਲੋਕਾਂ ਦੇ ਐਕਸੀਡੈਂਟ ਵੀ ਇੱਥੇ ਹੋ ਚੁੱਕੇ ਨੇ, ਜਿਹਦੇ ਕਰਕੇ ਛੋਟੇ ਲੋਕ ਕਈਆਂ ਨੂੰ ਬਹੁਤ ਸੱਟਾਂ ਵੀ ਲੱਗ ਚੁੱਕੀਆਂ ਵਾ। ਅਸੀਂ ਕਾਰਪੋਰੇਸ਼ਨ ਨੂੰ ਡਿਮਾਂਡ ਕਰਾਂਗੇ ਕਿ ਇਹ ਪਸ਼ੂ ਧਨ ਹੈ, ਪਸ਼ੂ ਧਨ ਨੂੰ ਇਹਨੂੰ ਸੰਭਾਲਿਆ ਜਾਵੇ ਤਾਂ ਜੋ ਇਹਨਾਂ ਨੂੰ ਜਗ੍ਹਾ ਜਗ੍ਹਾ ਤੇ ਧੱਕੇ ਖਾਣ ਵਾਸਤੇ ਨਾ ਛੱਡਿਆ ਜਾਵੇ, ਕਿਉਂਕਿ ਨਾ ਇਹਨਾਂ ਨੂੰ ਦੇਖੋ ਮੈਡੀਸਨ ਮਿਲਦੀ ਹੈ, ਨਾ ਕੁਝ ਮਿਲਦੀ ਹੈ। ਜੋ ਕਾਗਜ਼, ਜੋ ਫਾਲਤੂ ਦੇ ਚੀਜ਼ਾਂ ਖਾ ਲੈਂਦੀਆਂ, ਉਹਦੇ ਨਾਲ ਮੱਝਾਂ ਵੀ ਬਿਮਾਰ ਹੁੰਦੀਆਂ। ਤੇ ਅਸੀਂ ਆਪਣੇ ਧਨ ਨੂੰ ਸੰਭਾਲ ਕੇ ਰੱਖਦੇ ਹਾਂ, ਪਸ਼ੂ ਧਨ ਨੂੰ ਕਿਉਂ ਨਹੀਂ ਸੰਭਾਲ ਕੇ ਰੱਖਦੇ? ਅਸੀਂ ਕਾਰਪੋਰੇਸ਼ਨ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਇਹਨੂੰ ਜਲਦ ਤੋਂ ਜਲਦ ਇੱਥੇ ਕਾਰਵਾਈ ਕਰਕੇ ਇਹ ਪਸ਼ੂ ਧਨ ਨੂੰ ਇਹਨਾਂ ਦੀ ਜਗ੍ਹਾ ਤੇ ਪਹੁੰਚਾਇਆ ਜਾਵੇ ਤੇ ਬਾਕੀ ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ। ਸਰ, ਅਸੀਂ Fastway ਟੀਮ ਦੇ ਬਹੁਤ ਆਭਾਰੀ ਹਾਂ ਕਿ ਜਿਹੜਾ ਜਗ੍ਹਾ ਜਗ੍ਹਾ ਤੇ ਦੇਖੋ ਇਹ ਜਿਹੜੀਆਂ ਖਬਰਾਂ ਲਗਾਉਂਦੇ ਨੇ, ਪਰ ਇਹਨਾਂ ਦੇ ਕਾਰਪੋਰੇਸ਼ਨ ਦੇ ਅਫਸਰਾਂ ਦੇ ਵਿੱਚ ਜੂੰ ਨਹੀਂ ਸਰਕਦੀ। ਇਹ ਸਿਰਫ ਅਫਸਰ ਸਿਰਫ ਖਾਲੀ ਬੈਠਣ ਯੋਗ ਹੈਗੇ ਨੇ ਕਿ ਸੀਟਾਂ ਤੇ ਵੱਡੀਆਂ ਮੋਟੀਆਂ ਤਨਖਾਹਾਂ ਲੈ ਰਹੇ ਨੇ ਤੇ ਸਿਰਫ ਤਨਖਾਹਾਂ ਲੈਣ ਜੋਗੇ ਨੇ, ਨਾ ਕਿ ਇਹਨਾਂ ਨੂੰ ਕੋਈ ਸੁੱਧ-ਬੁੱਧ ਨਹੀਂ ਹੈਗੀ ਕਿ ਸ਼ਹਿਰ ਦੀ ਵੀ ਆਪਾਂ ਡਿਵੈਲਪਮੈਂਟ ਕਰ ਰਹੇ ਹਾਂ। ਜੇਕਰ ਗੁਰੂ ਨਗਰੀ ਹੈ, ਇਹਨੂੰ ਇੱਕ ਦਰਜਾ ਵੀ ਦਿੱਤਾ ਗਿਆ ਹੈ। ਤੇ ਸੋ ਅਸੀਂ ਫਿਰ ਗੁਜ਼ਾਰਿਸ਼ ਕਰਦੇ ਹਾਂ ਕਾਰਪੋਰੇਸ਼ਨ ਅੱਗੇ ਕਿ ਇਹਨੂੰ ਜਲਦ ਤੋਂ ਜਲਦ ਸਾਡੀ ਇਹ ਸਮੱਸਿਆ ਦਾ ਹੱਲ ਕਰਾਇਆ ਜਾਵੇ।
ਸ਼ਹਿਰ ਵਿੱਚ ਘੁੰਮਦੇ ਅਵਾਰਾ ਪਸ਼ੂ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣ ਰਹੇ ਹਨ, ਕਿਉਂਕਿ ਸੜਕਾਂ ਤੇ ਘੁੰਮਦੇ ਇਹ ਅਵਾਰਾ ਪਸ਼ੂ ਆਏ ਦਿਨ ਹੀ ਕਿਸੇ ਨਾ ਕਿਸੇ ਜਗ੍ਹਾ ਕਿਸੇ ਐਕਸੀਡੈਂਟ ਦਾ ਕਾਰਨ ਬਣ ਜਾਂਦੇ ਹਨ, ਜਿਸ ਨਾਲ ਲੋਕਾਂ ਦਾ ਵੀ ਨੁਕਸਾਨ ਹੁੰਦਾ ਹੈ ਅਤੇ ਇਹਨਾਂ ਅਵਾਰਾ ਪਸ਼ੂਆਂ ਦਾ ਅਤੇ ਪਸ਼ੂ ਧਨ ਦਾ ਵੀ ਨੁਕਸਾਨ ਹੋ ਜਾਂਦਾ ਹੈ। ਇਸ ਲਈ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਰਾਹਗੀਰਾਂ ਤੇ ਸ਼ਹਿਰ ਵਾਸੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਸ਼ਹਿਰ ਵਿੱਚ ਘੁੰਮਦੇ ਅਵਾਰਾ ਪਸ਼ੂਆਂ ਨੂੰ ਕਿਸੇ ਸੇਫ ਜਗ੍ਹਾ ਰੱਖਿਆ ਜਾਵੇ, ਤਾਂ ਜੋ ਇਹਨਾਂ ਦੀ ਦੇਖਭਾਲ ਵੀ ਚੰਗੀ ਹੋ ਸਕੇ ਅਤੇ ਇਹ ਕਿਸੇ ਐਕਸੀਡੈਂਟ ਦਾ ਕਾਰਨ ਵੀ ਨਾ ਬਣਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।